ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਆਪਣੇ ਪਿੰਡ ਦੋਦੇ ਪਹੁੰਚੇ ਇਸ ਮਹਾਨ ਖਿਡਾਰੀ ਦਾ ਉਸਦੇ ਪਿੰਡ ਵਾਸੀਆਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਆਪਣੀ ਪਹਿਲਵਾਨੀ ਦੇ ਜ਼ੋਰ ਦਿਖਾਉਣ ਵਾਲੇ ਇਸ ਮਹਾਨ ਖਿਡਾਰੀ ਦਾ ਮਾਨ ਸਨਮਾਨ ਤਾਂ ਬਣਦਾ ਹੀ ਹੈ, ਪਰ ਇਸ ਮੌਕੇ ਦੇ ਉੱਤੇ ਨਾ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਤੇ ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਸ ਖਿਡਾਰੀ ਦੇ ਤੱਕ ਪਹੁੰਚਿਆ, ਜਿਸ ਨੂੰ ਲੈ ਕੇ ਇਸ ਖਿਡਾਰੀ ਦੇ ਮਨ ਦੇ ਵਿੱਚ ਵੀ ਰੰਜ ਹੈ। ਇਹ ਖਿਡਾਰੀ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਪਹਿਲਵਾਨੀ ਦੇ ਜ਼ੋਰ ਦਿਖਾਉਂਦਾ ਆ ਰਿਹਾ ਹੈ। ਇਹ ਮਹਾਨ ਖਿਡਾਰੀ ਆਪਣੇ ਤਿੰਨ ਬੱਚਿਆਂ ਤੇ ਪਤਨੀ ਦੇ ਨਾਲ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ। ਇਸ ਦੇ ਘਰ ਦੇ ਵਿਹੜੇ ਦੇ ਵਿੱਚ ਖਿਲਰੀਆਂ ਪਈਆਂ ਇੱਟਾਂ ਇਸ ਦੀ ਗਰੀਬੀ ਦਾ ਸਬੂਤ ਨੇ, ਪਰ ਹਾਲੇ ਤੱਕ ਵੀ ਕਿਸੇ ਵੀ ਸਰਕਾਰੀ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਇਸ ਖਿਡਾਰੀ ਤੱਕ ਪਹੁੰਚ ਨਹੀਂ ਕੀਤੀ ਗਈ ਹੈ। ਇਸ ਮਹਾਨ ਖਿਡਾਰੀ ਦੀ ਮੰਗ ਹੈ ਕਿ ਉਸ ਦੀ ਗਰੀਬੀ ਦੂਰ ਕੀਤੀ ਜਾਵੇ, ਜੋ ਉਸਦੇ ਚਾਅ ਨੇ, ਜੋ ਉਸਦੇ ਸੁਪਨੇ ਨੇ, ਉਹ ਪੂਰੇ ਕਰਨਾ ਚਾਹੁੰਦਾ ਹੈ। ਆਪਣੀ ਪਹਿਲਵਾਨੀ ਦੇ ਜੋਹਰ ਕਿਸ ਤਰੀਕੇ ਨਾਲ ਦਿਖਾਉਣਾ ਚਾਹੁੰਦਾ ਹੈ, ਉਸ ਸਭ ਨੂੰ ਲੈ ਕੇ ਇਸ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸੁਣੋ ਇਸ ਮਹਾਨ ਖਿਡਾਰੀ ਦੇ ਕੀ ਵਿਚਾਰ ਨੇ।
ਸਲਵਿੰਦਰ ਸਿੰਘ ਨਾਮ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਤੇ ਅਹ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਜੀ ਸਲਵਿੰਦਰ ਸਿੰਘ ਪਹਿਲਵਾਨ, ਦੋਦੇ ਸੋਢੀਆਂ ਨਗਰ ਦੇ ਰਹਿਣ ਵਾਲਾ ਜੀ। ਸਰਦਾਰ ਪਿਤਾ ਦਾ ਨਾਮ ਹੈਗਾ ਜੀ ਸਰਦਾਰ ਕਰਮ ਸਿੰਘ। ਉਹ ਜਿਹੜੀ ਮੇਰੀ ਮਦਰ ਹੈ ਜੀ, ਪਤਾ ਜੀ, ਉਹਨਾਂ ਦਾ ਨਾਮ ਹੈਗਾ ਹੈ ਪੂਰਨ ਕੌਰ ਜੀ। ਤੇ
ਸਲਵਿੰਦਰ ਜੀ, ਕਿੰਨੇ ਸਮੇਂ ਤੋਂ ਪੇਂਡੂ ਖੇਡਾਂ ਨਾਲ ਜੁੜੇ ਹੋਏ ਹੋ?
ਸਰ, ਇਹ ਤੇ ਜੀ ਬਹੁਤ ਲੰਮੀ ਸਟੋਰੀ ਆ। ਮੈਂ ਸੰਨ ਨੱਬੇ ਇਕਾਨਵੇਂ ਤੋਂ ਇਸ ਗੇਮ ਦੇ ਨਾਲ ਮਤਲਬ ਜੁੜਿਆ ਜੀ। ਜਿਸ ਇਹ ਗੇਮ ਨੂੰ ਨੱਬੇ ਇਕਾਨਵੇਂ ਤੋਂ ਲੈ ਕੇ ਮੈਂ ਅੱਜ ਤੱਕ ਇਹ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਅਹ, ਮਿੰਨੀ ਓਲੰਪਿਕਸ ਖੇਡਾਂ ਕਿਲ੍ਹਾ ਰਾਏਪੁਰ ਹੋਈਆਂ, ਮੈਂ ਪੰਜਾਬ ਸਰਕਾਰ ਵੱਲੋਂ ਇਹ ਜੀ ਮੈਡਲ ਪ੍ਰਾਪਤ ਕੀਤਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਆਣ ਕੇ ਮੈਡਲ ਪ੍ਰਾਪਤ ਕੀਤਾ ਜੀ।
ਸਲਵਿੰਦਰ ਜੀ, ਜਿਹੜੀ ਖੇਡ ਤੁਸੀਂ ਖੇਡਦੇ ਹੋ ਲਗਭਗ ਪਿੰਡਾਂ ਦੇ ਵਿੱਚ ਅਲੋਪ ਹੋ ਚੁੱਕੀ ਹੈ, ਬਹੁਤ ਚੰਦ ਹੀ ਖਿਡਾਰੀ ਨੇ ਜੋ ਖੇਡਾਂ ਖੇਡਦੇ ਨੇ।
ਸਰ, ਪਿੰਡਾਂ ਵੱਲੋਂ ਤੇ ਅਲੋਪ ਹੋ ਚੁੱਕੀ ਹੈ ਜੀ। ਬਾਕੀ ਮੇਰੇ ਮਨ ਦੇ ਵਿੱਚ ਇਹ ਸ਼ੌਂਕ ਸੀ, ਜਜ਼ਬਾ ਸੀ ਇਸ ਗੇਮ ਨੂੰ। ਬਹੁਤ ਕਈ ਜਿਹੜੇ ਵਿਅਕਤੀ ਆ ਬਾਹਰ, ਜਦੋਂ ਮੈਂ ਜਾਂਦਾ ਖੇਡ ਮੇਲਿਆਂ ਦੇ ਉੱਤੇ, ਛਿੰਝਾਂ ਤੇ, ਬਹੁਤ ਵਧੀਆ ਜੀ ਮੈਨੂੰ ਮਤਲਬ ਵੀ ਚੰਗਾ ਗਿਣਦੇ ਆ, ਹੌਸਲਾ ਅਫਜ਼ਾਈ ਕਰਦੇ ਜੀ। ਜਦੋਂ ਬਾਹਰ ਮੈਂ ਦੁਆਬੇ 'ਚ, ਮਾਲਵੇ 'ਚ ਜਾਂਦਾ ਜੀ, ਜਿੱਥੇ ਵੱਡੇ ਵੱਡੇ ਕੱਪ ਹੁੰਦੇ ਆ, ਤੇ ਬਹੁਤ ਜ਼ਿਆਦਾ ਜੀ ਮਾਝੇ ਨਾਲੋਂ ਜ਼ਿਆਦਾ ਉੱਧਰ ਮੇਰਾ ਮਾਣ ਸਨਮਾਨ ਹੁੰਦਾ ਜੀ। ਮਤਲਬ
ਤੁਸੀਂ ਕਿਲ੍ਹਾ ਰਾਏਪੁਰ ਦੇ ਵਿੱਚ ਖੇਡਾਂ ਖੇਡੇ ਕਹੋ, ਤੁਹਾਡੇ ਵੱਲੋਂ ਕਿਹੜੀ ਖੇਡ ਖੇਡੀ ਗਈ ਹੈ ਜੀ ਉੱਥੇ?
ਉੱਥੇ ਵੀ ਜੀ ਮੈਂ ਹਲ ਚੁੱਕ ਕੇ ਸੱਤਰ ਕਿਲੋ ਤੇ ਮਤਲਬ ਇਹ ਜਿਹੜਾ ਮੈਡਲ ਹਾਸਲ ਕੀਤਾ।
ਜਿਹੜੇ ਸੱਤਰ ਕਿਲੋ ਤੁਸੀਂ ਹਲ ਕਹਿ ਰਹੇ ਹੋ ਚੁੱਕੇ ਹੋ, ਫਿਰ ਕਿਸ ਤਰ੍ਹਾਂ ਚੁੱਕੇ ਨੇ?
ਜੀ ਸਰ, ਉਹ ਮੈਂ ਇਹਨੂੰ ਬੰਨ੍ਹ ਕੇ ਇਕੱਠੇ ਜੀ ਹਲਾਂ ਨੂੰ, ਤੇ ਫਿਰ ਮੈਂ ਮੋਢੇ ਤੇ ਰੱਖ ਕੇ ਤਾਂ ਸਿਰ ਤੋਂ ਤਾਂ ਬਾਹਾਂ ਬੈਲੈਂਸ, ਬਾਹਾਂ ਦੇ ਨਾਲ ਤਾਂ ਬੈਲੈਂਸ ਬਣਾਉਂਦਾ ਜੀ ਪਹਿਲੋਂ।
ਹੂੰ
ਫਿਰ ਮਤਲਬ ਵੀ ਉੱਤੇ ਮੈਂ ਕੱਪੜਾ ਵਲੇਟਿਆ ਹੁੰਦਾ ਜੀ ਆਪਦੇ ਹਿਸਾਬ ਨਾਲ, ਦੰਦਾਂ ਨਾਲ ਮੈਂ ਚੱਕਦਾ ਜੀ, ਫਿਰ ਹੱਥ ਛੱਡ ਦੇਣਾ ਜੀ ਮੈਂ।
ਦੰਦਾਂ ਨਾਲ ਚੁੱਕਦੇ ਹੋ?
ਆ ਤੁਸੀਂ ਮੇਰੀਆਂ ਸਨੈਪਾਂ ਦੇਖੀਆਂ ਦੋ ਹਜ਼ਾਰ ਸਤਾਰਾਂ ਦੀਆਂ ਵੀ, ਤੇਰਾਂ ਦੀਆਂ ਵੀ ਤੇ ਦੋ ਹਜ਼ਾਰ ਪੱਚੀ ਦੀਆਂ ਵੀ, ਤੁਸੀਂ ਵੇਖੇ ਮੇਰੇ ਨਿਊਜ਼ ਵੇਖੇ ਸਾਰੇ ਜੀ। ਮੈਂ ਸਾਰੇ ਨਿਊਜ਼ ਜੀ ਆਪਣੇ ਇਕੱਠੇ ਕਰਕੇ ਰੱਖੇ ਜੀ।
ਉੱਨੀ ਸੌ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਲਗਾਤਾਰ ਤੁਸੀਂ ਖੇਡਾਂ ਖੇਡ ਰਹੇ ਹੋ, ਕੋਈ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਇਹ ਤੇ ਸਾਰਾ ਬਹੁਤ ਜ਼ਿਆਦਾ ਜੀ, ਜਿਹੜੀ ਇਹ ਗੇਮ ਹੁੰਦੀ ਆ, ਗੇਮ ਨੂੰ ਤੇ ਬੜਾ ਧਿਆਨ ਰੱਖ ਕੇ ਜਿਹੜਾ ਕੋਈ ਪਲੇਅਰ ਬਣਦਾ ਉਹ ਆਪਣੀ ਸਿਹਤ ਵੱਲ ਵੀ ਸਾਰਾ ਮਤਲਬ ਖਿਆਲਾਂ ਤੋਂ ਦੂਜੇ ਦੂਜੇ ਤੀਜੇ ਖਿਆਲਾਂ ਤੋਂ ਬੜਾ ਦੂਰ ਰੱਖਣਾ ਪੈਂਦਾ ਜੀ ਪਲੇਅਰ ਨੂੰ। ਆਪਣੀ ਸਿਹਤ ਬਾਰੇ ਵੀ ਖਿਆਲ ਵੀ ਜਾ ਕੇ ਮੈਂ ਗਰਾਊਂਡ ਦੇ ਵਿੱਚ ਉੱਥੇ ਅਖਾੜੇ ਦੇ ਵਿੱਚ ਨਿਤਰਨਾ, ਮੈਂ ਗੇਮ ਆਪਣੀ ਕਿਸ ਤਰ੍ਹਾਂ ਕਰਨੀ ਆ, ਕਿੱਦਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕਰਨੀ ਆ, ਉਹ ਜੀ ਮੈਂ ਸਾਰਾ ਮਤਲਬ ਵੀ ਇਹ ਧਿਆਨ ਰੱਖ ਕੇ ਆਪਣੀ ਗੇਮ ਨੂੰ ਮਤਲਬ।
ਸੁਰਿੰਦਰ, ਕੰਮ ਕੀ ਕਰਦੇ ਹੋ?
ਮੈਂ ਸਰ ਮਿਹਨਤ ਮਜ਼ਦੂਰੀ ਕਰਦਾ ਜੀ। ਜੋ ਇਸ ਵਕਤ ਮੇਰੇ ਦੋ ਬੇਟੇ ਆ, ਵੱਡੇ ਬੇਟੇ ਦਾ ਨਾਮ ਗੁਰਪਾਲ ਸਿੰਘ, ਛੋਟੇ ਨਾਂ ਹੈਗਾ ਜੀ ਵਰਿੰਦਰਪਾਲ ਸਿੰਘ।
ਮਜ਼ਦੂਰੀ ਕਰਦੇ ਹੋ? ਤੇ
ਮਜ਼ਦੂਰੀ ਕਰਦੇ ਤੇ ਇੱਕ ਬੇਟੀ ਹੈ ਜੀ ਮੇਰੀ ਸੁਖਪ੍ਰੀਤ ਕੌਰ।
ਤੇ ਮਜ਼ਦੂਰੀ ਦੇ ਵਿੱਚੋਂ ਹੀ ਭਲਵਾਨੀ ਦਾ ਵੀ ਸ਼ੌਂਕ ਨਾਲ ਹੀ?
ਸਰ ਜਿਹੜੀ ਚੀਜ਼ ਦਾ ਹਰ ਸ਼ੌਕ ਹੋਵੇ ਤੇ ਉਹ ਤੇ ਫਿਰ ਤੁਹਾਨੂੰ ਪਤਾ ਹੀ ਆਪ ਹੀ ਆਪਦਾ ਖੁਰਾਕ ਖਾਣਾ, ਚਾਹੇ ਕੋਈ ਸਿਹਤ ਸੰਭਾਲ ਰੱਖਣਾ, ਕੁਛ ਵੀ ਮਤਲਬ ਵਸਤੂ ਖਾਣੀ ਉਹ ਫਿਰ ਖਾਣੀ ਪੈਂਦੀ ਹੈ ਜੀ। ਨਹੀਂ ਤੇ ਤੁਹਾਨੂੰ ਪਤਾ ਇਕੱਲਾ ਸੁੱਕੀਆਂ ਰੋਟੀਆਂ ਤੇ ਤੇ ਅਖਾੜਿਆਂ ਦੇ ਵਿੱਚ, ਗਰਾਊਂਡਾਂ ਦੇ ਵਿੱਚ ਨਹੀਂ ਜੀ ਜਾਇਆ ਜਾਂਦਾ, ਮੁਕਾਬਲੇ ਜਿੱਤੇ ਨਹੀਂ ਜਾਂਦੇ।
ਫਿਰ ਉਹ ਚੀਜ਼ ਨੂੰ ਬੈਲੈਂਸ ਕਰ ਲੈਂਦੇ ਹੋ, ਮਜ਼ਦੂਰੀ ਦੇ ਨਾਲ ਨਾਲ ਭਲਵਾਨੀ ਵੀ ਕਰਨੀ ਹੈ ਅਕਸਰ?
ਸਰ ਹੁਣ ਕੀ ਕਰੀਏ ਜੀ, ਜੋ ਗਰੀਬੀ ਹੈ, ਪਰਮਾਤਮਾ ਨੇ ਜਿੱਥੇ ਆਪਾਂ ਨੂੰ ਰੱਖਿਆ ਉੱਥੇ ਉਹਦੀ ਰਜ਼ਾ 'ਚ ਹੀ ਰਹਿਣਾ ਪੈਣਾ। ਹੁਣ ਇਹ ਜੋ ਗਰੀਬੀ ਅਮੀਰੀ ਤੇ ਹੈਗੀ ਹੈ ਜੀ, ਹੁਣ ਮੈਂ ਐਡਾ ਛੇਤੀ ਅਮੀਰ ਤੇ ਬਣ ਨਹੀਂ ਸਕਦਾ, ਮੈਂ ਨਾ ਕਹਿ ਸਕਦਾ ਮੈਂ ਅਮੀਰ ਆ। ਮੇਰੇ ਤਾਂ ਦੇਖ ਲਓ ਘਰ ਦੇ ਵਿੱਚ ਮੈਂ ਖੜਾ ਜੀ ਆਪਣੇ, ਮੇਰਾ ਕਮਰਾ ਵੀ ਇੱਕ ਆ, ਉਹ ਵੀ ਬਾਲੇ ਆ ਜੀ ਛੱਤ ਦੇ ਉੱਤੇ, ਤੇ ਆਹ ਫਲੱਸ਼ ਵਗੈਰਾ ਬਾਥਰੂਮ ਅਜੇ ਇਹ ਵੀ ਨਹੀਂ ਤਿਆਰ ਹੋਏ, ਦੀਵਾਰ ਵੀ ਆ, ਦੀਵਾਰਾਂ ਮਗਰ ਵੇਖੋ ਤੁਹਾਡੇ ਚੈਨਲ ਦੇ ਅੱਗੇ ਕੱਚੀਆਂ ਜੀ। ਹਾਂਜੀ।
ਸਰਕਾਰਾਂ ਨੇ ਅੱਜ ਕੱਲ੍ਹ ਕੋਈ ਬਾਂਹ ਨਹੀਂ ਫੜੀ?
ਨਾ ਜੀ, ਕਿਸੇ ਨੇ ਨਹੀਂ, ਨਾ ਕੋਈ ਜਿਹੜੇ ਇਲਾਕੇ ਸਾਡੇ ਦੇ ਐਮ ਐਲ ਏ ਸਾਹਿਬ ਨੇ, ਨਾ ਕਿਸੇ ਨੇ ਆਣ ਕੇ ਮੇਰੀ ਕੋਈ ਗੱਲ ਸੁਣੀ ਨਹੀਂ ਜੀ।
ਸਰਕਾਰਾਂ ਤੇ ਕਹਿੰਦੀਆਂ ਅਸੀਂ ਪਿੰਡਾਂ ਦੇ ਵਿੱਚ ਕੋਠੇ ਪਾ ਕੇ ਦਿੱਤੇ ਆ।
ਸਰ ਦੇਖ ਲਓ, ਆ ਜੋ ਸਾਡੇ ਬਾਪ ਨੇ ਮਤਲਬ ਕਮਰਾ ਇੱਕ ਪਾ ਕੇ ਦਿੱਤਾ, ਉਹਦੇ ਵਿੱਚ ਹੀ ਬੈਠੇ ਜੀ ਇਸ ਵਕਤ। ਇਹ ਵੀ ਸਨ ਕੋਈ ਉੱਨੀ ਸੌ ਤਰਾਨਵੇਂ ਬਾਨਵੇਂ ਦੇ ਅਧੀਨ ਪਿਆ ਜੀ, ਉਹਦੇ ਵਿੱਚ ਬੈਠੇ ਆ, ਕੋਈ ਕਿਸੇ ਨੇ ਕਮਰਾ ਨਹੀਂ, ਕੋਈ ਜੇ ਕੋਈ ਕਮਰੇ ਆਉਂਦੇ, ਕੋਈ ਸਾਡਾ ਜੇ ਨੰਬਰ ਹੀ ਨਹੀਂ ਜੀ ਲੱਗਾ ਮੇਰਾ ਪਲੇਅਰ ਹੋਣ ਦੇ ਨਾਂ ਤੇ ਵੀ ਜੀ, ਮੇਰਾ ਕੋਈ ਕਮਰੇ ਦਾ ਸਰਕਾਰੀ ਕੋਈ ਮੇਰਾ ਨੰਬਰ ਨਹੀਂ ਜੀ ਲੱਗਾ।
ਲਗਭਗ ਕਿੰਨਾ ਸਮਾਂ ਹੋ ਗਿਆ ਖੇਡਾਂ ਖੇਡਦੇ ਨੂੰ?
ਬਸ ਸਰ ਲਾ ਲਓ ਵੀ ਜਦੋਂ ਸੰਨ ਨੱਬੇ ਤੋਂ ਮੈਂ ਇਹ ਮਿਹਨਤ ਸ਼ੁਰੂ ਕੀਤੀ ਸੀ, ਹਾਂਜੀ।
ਤੀਹ ਪੈਂਤੀ ਸਾਲ ਤੋਂ ਉੱਪਰ ਹੋ ਗਿਆ।
ਤੇ ਮੈਂ ਇਹ ਉਧਰੋਂ ਜਦੋਂ ਵਰਜਿਸ਼ ਆਪਣੀ ਕਰਦਾ ਸੀ, ਇਹ ਗੇਮ ਦੀ ਤਿਆਰੀ ਬਣਾਉਂਦਾ ਫਿਰਦਾ ਸੀ, ਉਦੋਂ ਮੈਂ ਤਾਰਿਆਂ ਦੀ ਛਾਵੇਂ, ਉਧਰੋਂ ਅੰਮ੍ਰਿਤ ਵੇਲੇ, ਉਧਰ ਰਾਤ ਨੂੰ, ਫਿਰ ਇਹ ਮੈਂ ਜਿਹੜਾ ਵੇਟ ਚੁੱਕਦਾ ਸੀ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਮੈਂ ਚੋਰੀ ਚੁੱਕਾਂ। ਜਦੋਂ ਫਿਰ ਮੈਂ ਆਪਣੇ ਚੁੱਕਣ ਲੱਗ ਪਿਆ ਜੀ ਦੋ ਹਲ, ਫਿਰ ਮੈਂ ਇੱਥੇ ਸਾਡੇ ਪੀਰ ਬਾਬਾ ਲੱਖ ਦਾਤਾ ਜੀ ਦਾ ਮੇਲਾ ਲੱਗਦਾ, ਉੱਥੇ ਫਿਰ ਮੇਲਾ ਕਰਾਤਾ ਨਾਲ ਮੈਂ।
ਪੈਂਤੀ ਤੀਹ ਪੈਂਤੀ ਸਾਲ ਦੇ ਵਿੱਚ ਪ੍ਰਸ਼ਾਸਨ ਨੇ ਵੀ ਕਦੀ ਬਾਂਹ ਨਹੀਂ ਫੜੀ?
ਨਾ ਜੀ, ਕਿਸੇ ਨੇ ਨਹੀਂ ਕੋਈ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ
ਮੈਂ ਸਰ ਮੰਗ ਜੀ, ਜਿੱਦਾਂ ਸਾਡੇ ਇਲਾਕੇ ਦੇ ਸਰਦਾਰ ਸਰਵਣ ਸਿੰਘ ਧੁੰਨ ਜੀ, ਹਲਕਾ ਖੇਮਕਰਨ ਸਾਹਿਬ, ਸਰਵਣ ਸਿੰਘ ਧੁੰਨ ਜੀ ਨੂੰ ਵੀ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਾਂਗਾ ਜੀ, ਜੋ ਦੇਖੋ ਵੀ ਮੈਂ ਤੁਹਾਡੇ ਏਰੀਏ ਦਾ, ਇਲਾਕੇ ਦਾ, ਪੰਜਾਬ ਵਰਲਡ ਦਾ ਸਲਵਿੰਦਰ ਸਿੰਘ ਚੈਂਪੀਅਨ ਹੈ ਜੀ, ਪੰਜਾਬ ਵਰਲਡ ਦੇ ਵਿੱਚ ਨਾਂ ਰੋਸ਼ਨ ਕੀਤਾ।
ਹੋ? ਹੂੰ।
ਮੇਰੇ ਆਣ ਕੇ ਘਰ ਦੇ ਹਾਲਾਤ ਦੇਖਣ, ਜੋ ਮੇਰੀ ਗਰੀਬੀ ਆ ਦੂਰ ਕਰਨ, ਜੋ ਮੇਰਾ ਬਣਦਾ ਬਣ ਕੋਈ ਸਨਮਾਨ ਕਰਨ, ਔਰ ਮੇਰਾ ਘਰ ਵੀ ਜਿਹੜਾ ਵਧੀਆ ਥੋੜਾ ਜਿਹਾ ਹੋ ਜਾਏ ਜੀ। ਜਿੱਦਾਂ ਪਲੇਅਰ ਕੋਈ, ਜਿੱਦਾਂ ਤੁਹਾਡੇ ਮੀਡੀਆ ਵਾਲੇ ਆਉਂਦੇ ਆਣ ਕੇ ਖੁਸ਼ ਹੋਣ, ਆਹ ਦੇਖ ਲਓ ਵੀ ਗਰੀਬ ਘਰਾਂ ਦੇ ਵਿੱਚ ਕੀ ਹੈ ਜੀ।
ਮੀਡੀਆ ਵਾਲੇ ਖੁਸ਼ੀ ਦਿੰਦੇ
ਹਾਂਜੀ, ਤੇ ਸਰ ਮੈਨੂੰ ਨਾਲ ਕੋਈ ਜੌਬ ਦਿੱਤੀ ਜਾਵੇ ਜੀ, ਜਿਹਦੇ ਕਰਕੇ ਮੈਂ ਆਪਣਾ ਖੁਰਾਕ, ਆਪਣੇ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਹੋਵੇ।
ਹਾਂ
ਮੈਂ ਇਸ ਤੋਂ ਵੀ ਗਾਂਹ ਜਿੱਦਾਂ ਹਰਿਆਣਾ ਸਰਕਾਰ ਆ, ਜਿੱਦਾਂ ਹੁਣ ਮੇਰਾ ਜੀ ਆਉਂਦੇ ਜਨਵਰੀ ਫਰਵਰੀ ਨੂੰ ਅਪ੍ਰੈਲ ਤੱਕ ਮੇਰਾ ਬੰਬੇ ਦਾ ਟੂਰ ਹੈ ਜੀ, ਫਿਰ ਹਾਂਜੀ ਹਾਂਜੀ ਉਹ ਸਾਰਾ ਖਰਚਾ ਉਹਨਾਂ ਦਾ ਹੋਏਗਾ ਜੀ ਬੰਬੇ ਵਾਲਿਆਂ ਦਾ।
ਟੂਰ ਆ, ਉੱਥੇ ਵੀ ਖੇਡਾਂ ਹੀ ਖੇਡਣੀਆਂ ਆ।
ਤੇ ਮੈਂ ਫਿਰ ਪੰਜਾਬ ਦਾ, ਦੋਦੇ ਸੋਢੀਆਂ ਨਗਰ ਦਾ, ਡਿਸਟ੍ਰਿਕਟ ਤਰਨਤਾਰਨ ਦਾ ਔਰ ਸਾਰੇ ਪੰਜਾਬ ਦੇ ਨਾਂ ਰੋਸ਼ਨ ਕਰਕੇ ਆਵਾਂਗੇ ਜੀ, ਫਿਰ ਘਰ ਪਰਤਾਂਗੇ।
ਅ ਬਿਲਕੁਲ ਜੀ, ਕਈ ਹੋਰ ਅ, ਸਾਥੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਤੁਹਾਡੇ ਨਗਰ ਦਾ ਨੌਜਵਾਨ ਆ, ਨਾਮ ਰੋਸ਼ਨ ਕਰਕੇ ਆਇਆ, ਕੀ ਕਹਿਣਾ ਚਾਹੁੰਦੇ,
ਹਾਂਜੀ। ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਜਦੋਂ ਦਾ ਇਹ ਗੋਲਡ ਮੈਡਲ ਲੈ ਕੇ ਆਇਆ ਵਾ। ਇੰਨੀ ਉਮੀਦ ਨਹੀਂ ਸੀ, ਪਰ ਇਹਦੀ ਮਿਹਨਤ ਨੂੰ ਸਜਦਾ ਵਾ ਕਿ ਇਹਨੇ ਇੰਨੀ ਮਿਹਨਤ ਕਰਕੇ ਜਿਹੜਾ ਇਹ ਇਹ ਆਪਣੇ ਨਗਰ ਦਾ ਤੇ ਪੂਰੇ ਤਰਨਤਾਰਨ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਇਹਦੀ ਆਣ ਕੇ ਘਰ ਦੀ ਜੋ ਹਾਲਾਤ ਆ ਉਹਨੂੰ ਦੇਖਦੇ ਹੋਏ ਇਹਦੀ ਮ- ਬਣਦੀ ਮਦਦ ਕੀਤੀ ਜਾਵੇ, ਔਰ ਇਹਦੇ ਅਸੀਂ ਆਪਣੀ ਤਰਫੋਂ ਹੀ ਆਪਣੇ ਹਲਕੇ ਦੇ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਨਾਲ ਗੱਲ ਕਰਾਂਗੇ ਕਿ ਇਹਦਾ ਜੋ ਘਰੇ ਆਣ ਕੇ ਇਹਦੇ ਹਾਲਾਤ ਵੇਖੇ ਜਾਣ ਔਰ ਇਹਦੀ ਮਦਦ ਕੀਤੀ ਜਾਵੇ।
ਅ, ਬਿਲਕੁਲ ਜੀ, ਹੋਰ ਵੀ ਪਿੰਡ ਦੇ ਲੋਕ ਮੌਜੂਦ ਨੇ। ਅ, ਬਾਬਾ ਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਸਿੰਘ ਜੀ, ਅ, ਸਾਬਕਾ ਐਸਆਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ?
ਹਾਂਜੀ ਹਾਂਜੀ।
ਕੁਲਵਿੰਦਰ ਸਿੰਘ ਨੇ ਵੱਲੋਂ ਪੰਜਾਬ ਦਾ ਦੇ ਵਿੱਚ ਬੜੀਆਂ ਮੱਲਾਂ ਮਾਰੀਆਂ ਨੇ, ਪਿੰਡ ਦਾ ਨਾਮ ਰੋਸ਼ਨ ਕੀਤਾ, ਸਭ ਤੋਂ ਵੱਡੀ ਗੱਲ ਜ਼ਿਲ੍ਹਾ ਤਾਂ ਬਾਅਦ ਚ ਹੁੰਦਾ, ਪਿੰਡ ਪਹਿਲਾਂ ਆਉਂਦਾ ਜੀ। ਤੁਸੀਂ ਪਿੰਡ ਦੇ ਬਾਸ਼ਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸੁਰਿੰਦਰ ਬਾਰੇ?
ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਮਤਲਬ ਮਤਲਬ ਮੈਡਲ ਜਿੱਤ ਕੇ ਲਿਆਇਆ ਜੀ। ਜਦੋਂ ਖੁਸ਼ੀ ਸਾਨੂੰ ਹੋਰ ਨਹੀਂ ਹੋ ਨਹੀਂ ਸਕਦੀ। ਬਾਕੀ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹਦੀ ਗਰੀਬੀ ਹਾਲਾਤਾਂ ਨੂੰ ਵੇਖਦੇ ਹੋਏ ਇਹਦੀ ਕੋਈ ਮਾਲੀ ਮਦਦ ਕੀਤੀ ਜਾਵੇ। ਤਾਂ ਇਹ ਕਿਹਾ ਵੀ ਮਤਲਬ ਸਰਵਣ ਸਿੰਘ ਤੁਹਾਨੂੰ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਹਦੇ ਘਰ ਆਉਣ ਤੇ ਇਹਦਾ ਹਾਲਾਤ ਵੇਖਣ ਤੇ ਇਹਦੀ ਬਣਦੀ ਮਦਦ ਕੀਤੀ ਜਾਵੇ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜਾਂ ਜੋ ਸਮਾਜ ਸਮਾਜ ਦੇ ਵਿੱਚ ਵਧੀਆ ਕੰਮ ਕਰਦੀਆਂ ਨੇ, ਉਹਨਾਂ ਨੂੰ ਅਪੀਲ ਕਰਾਂਗੇ ਵੀ ਇਸ ਸਲਵਿੰਦਰ ਸਿੰਘ ਪਹਿਲਵਾਨ ਦੀ ਮਦਦ ਵਾਸਤੇ ਅੱਗੇ ਆਉਣ, ਕਿਉਂਕਿ ਸਰਕਾਰਾਂ ਪਤਾ ਨਹੀਂ ਅੱਗੇ ਆਉਣ ਕਿ ਨਾ ਆਉਣ, ਪਰ ਜਿੰਨਾ ਚਿਰ ਤੱਕ ਸਮਾਜ ਦੇ ਵਿੱਚ ਕੰਮ ਕਰਨ ਵਾਲੀਆਂ ਸੰਸਥਾਵਾਂ ਅੱਗੇ ਨਹੀਂ ਆਉਂਦੀਆਂ, ਸਰਕਾਰਾਂ ਦੀਆਂ ਅੱਖਾਂ ਵੀ ਨਹੀਂ ਖੁੱਲਦੀਆਂ। ਗੱਲਬਾਤ ਕਰਾਂਗੇ। ਵੀਰ ਜੀ, ਜੇ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤੇ ਕੋਈ ਮੋਬਾਈਲ ਨੰਬਰ ਜ਼ਰੂਰ ਦੱਸੋ ਸਾਡੇ ਨਾਲ।
ਸਰ ਜਿੱਦਾਂ ਜੀ ਆਪਣੇ ਪੰਜਾਬ ਦੇ ਵਿੱਚ ਐਨ ਆਰ ਆਈ ਵੀਰ ਨੇ ਜੋ ਮਤਲਬ ਵੀ ਮਾੜਿਆਂ ਨੂੰ ਤਾਂ ਉਠਾਉਂਦੇ ਆ, ਪਲੇਅਰਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਪਲੇਅਰਾਂ ਨੂੰ ਵੀ ਬਹੁਤ ਤਾਂ ਉਠਾ ਰਹੇ ਨੇ, ਜਿੱਦਾਂ ਆਪਣਾ ਦੀਨੇ ਵਾਲਾ ਜੀ ਗਿੱਲ ਸਾਹਿਬ ਮੈਂ ਪ੍ਰਮੋਟਰ ਨੇ। ਮੈਂ ਪ੍ਰਮੋਟਰਾਂ ਨੂੰ ਵੀ ਤੇ ਜਿਹੜੇ ਐਨ ਆਰ ਆਈ ਵੀਰ ਨੇ, ਮੈਂ ਉਹਨਾਂ ਅੱਗੇ ਵੀ ਇਹੋ ਅਪੀਲ ਕਰਦਾ ਜੀ, ਜੋ ਮੈਂ ਪੰਜਾਬ ਲੈਵਲ ਦਾ ਮਤਲਬ ਵੀ ਰਿਕਾਰਡ ਅਜਮਾਇਆ ਹੋਇਆ ਸਲਵਿੰਦਰ ਸਿੰਘ ਦੂਦੇ ਸੋਢੀਆਂ ਨੇ, ਉਹ ਮੇਰੀ ਸਹਾਇਤਾ ਕੀਤੀ ਜਾਵੇ। ਮੈਂ ਬਹੁਤ ਸਾਰੇ ਵੀਰਾਂ ਦਾ ਧੰਨਵਾਦ ਕਰਾਂਗਾ। ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ, ਅਠਾਨਵੇਂ ਸੱਤ ਅਠਾਹਠ ਅਠਵੰਜਾ ਅੱਠ ਚੁਰੰਜਾ ਜੀ ਮੇਰਾ ਮੋਬਾਈਲ ਨੰਬਰ।
ਹਾਂ, ਬਿਲਕੁਲ ਜੀ, ਅ, ਵੀਰ ਵੱਲੋਂ ਦੱਸੇ ਗਏ ਮੋਬਾਈਲ ਨੰਬਰ ਤੇ ਜੋ ਵੀਰ ਜੋ ਧਾਰਮਿਕ ਸੰਸਥਾਵਾਂ ਜਾਂ ਸਮਾਜਿਕ ਜਥੇਬੰਦੀਆਂ ਜਾਂ ਐਨ ਆਰ ਆਈ ਵੀਰ ਜਾਂ ਜੋ ਜਿਹੜੇ ਪ੍ਰਮੋਟ ਕਰਦੇ ਨੇ ਅੱਗੇ ਖਿਡਾਰੀਆਂ ਨੂੰ, ਉਹਨਾਂ ਨੂੰ ਅਪੀਲ ਕਰਾਂਗੇ ਕਿ ਇਸ ਵੀਰ ਦੇ ਨਾਲ ਸਿੱਧਾ ਸੰਪਰਕ ਕਰਕੇ ਵੀਰ ਨੂੰ ਪ੍ਰਮੋਟ ਕੀਤਾ ਜਾਵੇ, ਜਿੱਥੇ ਇਸ ਵੀਰ ਨੇ ਆਪਣੇ ਪਿੰਡ ਦਾ ਨਾਮ ਪੰਜਾਬ ਹੀ ਨਹੀਂ, ਦੇਸ਼ ਹੀ ਨਹੀਂ, ਬਲਕਿ ਵਿਦੇਸ਼ ਦੇ ਵਿੱਚ ਰੋਸ਼ਨ ਕੀਤਾ, ਉਸੇ ਤਰ੍ਹਾਂ ਇਹ ਵੀਰ ਜਾ ਕੇ ਉਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੱਲਾਂ ਮਾਰੇ, ਪੰਜਾਬ ਦਾ ਨਾਮ ਰੋਸ਼ਨ ਕਰੇ। ਸੰਪਰਕ ਕਰ ਸਕਦੇ ਇਸ ਵੀਰ ਦੇ ਨਾਲ ਮੋਬਾਈਲ ਨੰਬਰ ਤੇ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, ਮਿਲਾਂਗੇ ਇੱਕ ਨਵੇਂ ਸਫ਼ਰ ਤੇ।